ਇਸ ਵਕਤ ਅਸੀਂ ਖੜੇ ਹੋਏ ਹਾਂ ਮਰਹਾਣਾ ਤੇ ਕੁੱਦੂਵਾਲਾ ਪਿੰਡ ਦੇ ਵਿਚਕਾਰ ਜਿਹੜਾ ਇੱਕ ਸੇਮ ਨਾਲਾ ਉੱਥੇ ਤੇ ਨਾਲ ਇੱਥੋਂ ਕਿਲੀ ਬੋਦਲਾ ਨੂੰ ਇੱਕ ਸੜਕ ਲੰਘਦੀ ਹੈ, ਜਿਹੜੀ ਨਵੀਂ ਸੜਕ ਬਣੀ ਆ ਤੇ ਪੁਲ ਵੀ ਬਣਿਆ ਵਾ ਇੱਥੇ।
ਨਾ ਕਿਲੀ ਦਾ ਬੋਲਦੇ।
ਸਾਡੇ ਨਾਲ ਇਲਾਕੇ ਦੇ ਦੋਵਾਂ ਪਿੰਡਾਂ ਦੇ ਪਤਵੰਤੇ ਸੱਜਣ ਇੱਥੇ ਖੜੇ ਹੋਏ ਨੇ, ਦੋਵਾਂ ਤਿੰਨਾਂ ਪਿੰਡਾਂ ਦੇ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਇੱਥੇ ਸਰਕਾਰ ਵੱਲੋਂ ਕੰਮ ਕੀਤੇ ਗਏ ਆ, ਨਹਿਰ ਨੂੰ ਲੈ ਕੇ ਜਾਂ ਸਿਮ ਨਾਲੇ ਨੂੰ ਲੈ ਕੇ ਜਿਹੜੀ ਖਲਾਈ ਕੀਤੀ ਗਈ ਆ, ਇਸ ਸਾਰੇ ਤੋਂ ਕੰਮ ਨੂੰ ਕਿਵੇਂ ਦੇਖਦੇ ਨੇ। ਹਾਂਜੀ ਫੌਜੀ ਸਾਹਿਬ, ਜਿਹੜਾ ਇੱਥੇ ਖਲਾਈ ਕੀਤੀ ਗਈ ਆ ਸਿਮ ਨਾਲੇ ਦੀ, ਕਿਵੇਂ ਦੇਖਦੇ ਹੋ ਸਾਰੇ ਨੂੰ, ਕਿਵੇਂ ਵਧੀਆ ਹੋਇਆ ਕੰਮ ਇਹ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਹਲਕੇ ਦੇ ਬਹੁਤ ਹੀ ਸੂਝਵਾਨ ਸਾਡੇ ਨੇਤਾ ਸ਼੍ਰੀ ਨਰੇਸ਼ ਕਟਾਰੀਆ ਜੀ, ਉਹਨਾਂ ਦੇ ਬੇਟੇ ਸ਼ੰਕਰ ਕਟਾਰੀਆ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿਛਲੇ ਸਾਲ ਦੇ ਵਿੱਚ ਸਾਹਿਬ ਬਹਾਦਰ ਜਦੋਂ ਸਾਡੇ ਇੱਥੇ ਆਇਆ ਵਾ ਪਾਣੀ, ਬਾਰਿਸ਼ ਹੋਈ 8 ਤਰੀਕ ਵਾਲੀ ਬਹੁਤ ਵੱਡੀ, ਤੇ ਸਾਡੇ ਇੱਥੇ ਬਹੁਤ ਭਾਰੀ ਨੁਕਸਾਨ, ਘੱਟ ਤੋਂ ਘੱਟ 50-60 ਕਿੱਲੇ ਸਾਡੇ ਐਸ ਸਾਈਡ ਸਾਡੇ ਨੁਕਸਾਨੇ ਗਏ ਸੀਗੇ।
100 ਕਿੱਲੇ ਹੋ ਗਿਆ ਕਿ।
ਹਾਂਜੀ, ਅੱਗੇ ਵੀ 40-50 ਕਿੱਲੇ ਸਾਡੇ ਅਗਲੇ ਬੰਨੇ ਨੁਕਸਾਨੇ ਗਏ ਸੀ ਜੀ। ਤੇ ਇਹ ਅੱਜ ਤੱਕ ਕਦੇ ਵੀ ਖਲਾਈ ਨਹੀਂ ਹੋਈ ਜੀ। 40-50 ਸਾਲ ਦੇ ਵਿੱਚ ਇਹ ਸੇਮ ਨਾਲਾ ਬਣਿਆ ਵਾ। ਅਸੀਂ ਆਪਦੇ ਕੋਲੋਂ ਖਰਚਾ ਕਰਕੇ ਸਾਰੇ ਕਿਸਾਨ ਅਸੀਂ ਕਰਦੇ ਰਹੇ ਹਾਂ ਜੀ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਆਪ ਨੂੰ ਜਾਣ ਦੀ ਲੋੜ ਵੀ ਨਹੀਂ ਜ਼ਿਆਦਾ ਪਈ ਜੀ ਕਿਸੇ ਕੋਲੇ ਵੀ, ਉਹਨਾਂ ਨੇ ਆਪੇ ਹੀ।
ਅੱਛਾ, ਪਹਿਲਾਂ ਕਦੀ ਖਲਾਈ ਨਹੀਂ ਹੋਈ ਇਸ?
ਕਦੇ ਕਦੇ ਨਹੀਂ ਜੀ। ਅਸੀਂ ਆਪਦੇ ਕੋਲੋਂ ਬੰਦੇ ਸਾਡੇ ਖਰਚਾ ਕਰਕੇ ਆਪ ਇਹ ਮਤਲਬ ਸਾਡੇ ਮੁੰਡੇ ਸਾਰੇ ਵੀ ਰਲ ਕੇ ਤੇ ਇਹਨਾਂ ਨੇ ਖਰਚਾ ਕਰਕੇ ਤੇ ਆਪਦੇ ਕੋਲੋਂ ਅਸੀਂ ਸਾਰਾ ਕੁਝ ਕਰਦੇ ਰਹੇ ਹਾਂ ਜੀ।
ਅੱਛਾ, ਤੇ ਜਿਹੜੀ ਨਹਿਰ ਬਣੀ ਹੈ ਕਿਵੇਂ ਦੇਖਦੇ ਹੋ, ਸਰਕਾਰ ਵੱਲੋਂ ਬਣਾਈ ਗਈ ਹੈ? ਨਹਿਰ ਵੀ ਆਪਣੀ ਬੜੀ ਸ਼ੁਰੂ ਤੋਂ ਹੀ ਕੱਚੀ ਸੀ ਨਹਿਰ ਇਹ।
ਮੈਂ ਨਾ ਜੀ ਇਸ ਟਾਈਮ ਸਿਆਲ ਦੇ ਵਿੱਚ ਸਾਨੂੰ ਕਹਿਣ ਜੀ ਇਹ ਪੱਕੀ ਹੋ ਜਾਣੀ ਹੈ ਨਹਿਰ ਜੀ, ਤੇ ਸਾਨੂੰ ਆਪ ਨੂੰ ਖੁਦ ਨੂੰ ਯਕੀਨ ਨਹੀਂ ਹੋ ਰਿਹਾ ਵੀ ਇੰਨੀ ਜਲਦੀ ਕਿਵੇਂ ਕੰਮ ਸਾਰੇ ਇਹ ਹੋ ਜਾਣਗੇ ਜੀ। ਤੇ ਆਹ ਤੁਸੀਂ ਆਪ ਖੁਦ ਵੇਖ ਰਹੇ ਜੀ, ਨਹਿਰ ਮਤਲਬ ਮਿੰਟਾਂ ਸਕਿੰਟਾਂ ਦੇ ਵਿੱਚ ਵਾਲਾ ਕੰਮ ਹੀ ਕੀਤਾ ਉਹਨਾਂ ਨੇ ਜੀ, ਤੇ ਆਹ ਹੋਇਆ ਵੀ ਵਧੀਆ, ਬਹੁਤ ਵਧੀਆ ਕੰਮ ਹੋਇਆ ਜੀ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇੱਥੇ ਕੰਮ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅਸੀਂ ਜੀ ਕੰਮ ਬਾਰੇ ਬਹੁਤ ਵਧੀਆ ਭਗਵੰਤ ਮਾਨ ਸਿੰਘ ਦਾ ਤੇ ਕਰਤਾਰ ਸਿੱਧਵਾਂ ਦਾ ਤੇ ਇਹਦਾ ਨਰੇਸ਼ ਸਿੰਘ ਕਟਾਰੀਏ ਦਾ, ਸ਼ੰਕਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਜਿਹੜੀ ਇਹ ਨਹਿਰ ਬਣੀ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਆ। ਨਹਿਰ ਸਾਡੇ ਪਾਣੀ ਇਹ ਇਲਾਕੇ ਦੇ ਵਿੱਚ ਵਾਧੂ ਕਰਤਾ ਜੀ। ਮੋਟਰਾਂ ਸਾਨੂੰ ਮੋਘੇ ਵੀ ਬੰਦ ਰੱਖਣੇ ਪੈਂਦੇ ਆ ਜੀ। ਤੇ ਇੱਕ ਚੱਕਰ ਹੋਰ ਆ ਜੀ, ਨਾਲ ਕੱਲੀ ਨਹਿਰ ਨਹੀਂ, ਨਾਲ ਖਾਲਿਆਂ ਦੇ ਪੈਪ ਵੀ ਪਾਈ ਜਾਂਦੇ ਆ ਜੀ। ਖਾਲੇ ਉਹ ਵੀ ਅੰਡਰਗਰਾਉਂਡ ਕਰੀ ਜਾਂਦੇ ਆ ਜੀ। ਇਹਨਾਂ ਦਾ ਅਸੀਂ ਬਹੁਤ ਬਹੁਤ ਸਾਰੀ ਉਮਰ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਸੇਮ ਨਾਲਾ ਜੀ ਹਰ ਵੇਰਾਂ ਅਸੀਂ ਆਪ ਪੈਸੇ ਦੇ ਕੇ ਖਿਲਾਉਂਦੇ ਸੀਗੇ ਤੇ ਸਾਡੇ ਲੜਾਈ ਝਗੜੇ ਵੀ ਹੁੰਦੇ ਸੀਗੇ ਵੀ ਸਾਨੂੰ ਕਿਸਾਨ ਜਿਨ੍ਹਾਂ ਦਾ ਮਾੜਾ ਮੋੜ ਝੋਨਾ ਜਾਂ ਕਿਸੇ ਦਾ ਰਾਹ ਹੁੰਦਾ ਸੀ ਤੇ ਸਾਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਸੀ। ਲੜਾਈ ਤੋਂ ਅਸੀਂ ਮਸਾਂ ਹੀ ਬਚੇ ਆ ਜੀ। ਤੇ ਕੋਈ ਮਿੱਟੀ ਸਿੱਟਣ ਨਹੀਂ ਦਿੰਦਾ, ਕੋਈ ਕਹਿੰਦਾ ਇੱਧਰ ਸਿੱਟੋ, ਕੋਈ ਕਹਿੰਦਾ ਸੀ ਇੱਧਰ ਸਿੱਟੋ, ਤੇ ਸਾਨੂੰ ਬਹੁਤ ਸੰਘਰਸ਼ ਕਰਨਾ ਪਿਆ ਜੀ। ਤੇ ਐਤਕੀ ਇਹਨਾਂ ਨੇ ਆਪ ਮਸ਼ੀਨ ਘਲਾਈ ਆ ਜੀ ਤੇ ਕਟਾਰੀਏ ਸਾਹਿਬ ਦਾ, ਇਹਨਾਂ ਦੇ ਸਾਰੇ ਭਗਵੰਤ ਮਾਨ ਹੋਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਖਲਾਈ ਬਹੁਤ ਵਧੀਆ ਖਲਾਈ ਕੀਤੀ ਗਈ ਹੈ ਜੀ ਤੇ ਨਹਿਰ ਦੇ ਖਾਲਿਆਂ ਦੇ ਤੇ ਨਹਿਰ ਦਾ ਜੀ ਬਹੁਤ ਬਹੁਤ ਅਸੀਂ ਇਹਨਾਂ ਭਗਵੰਤ ਮਾਨ ਦਾ ਧੰਨਵਾਦ ਕਰਦੇ ਹਾਂ ਜੀ।
ਫੌਜੀ ਸਾਹਿਬ, ਜਿਵੇਂ ਬਾਈ ਜੀ ਨੇ ਕਿਹਾ ਵਾ
58 ਸਾਲ ਹੋ ਗਏ ਆ ਜੀ, ਅੱਜ ਜੇਕਰ ਅਸੀਂ ਇਸ ਸੇਮ ਨਾਲੇ ਦੀ ਖਲਾਈ ਹੁੰਦੀ, JCB ਨਾਲ ਖਲਾਈ ਹੁੰਦੀ ਨਹੀਂ ਵੇਖੀ ਜੀ। 58 ਸਾਲ ਦੀ ਮੇਰੀ ਉਮਰ ਹੋ ਗਈ ਆ ਜੀ, ਪਹਿਲੀ ਵਾਰ ਇਹ JCB ਨਾਲ ਇਹਨਾਂ ਨੇ ਖਲਾਈ ਕਰਾਈ ਆ ਜੀ ਸਾਡੀ।
ਫੌਜੀ ਸਾਹਿਬ, ਜਿਵੇਂ ਬਾਈ ਜੀ ਨੇ ਕਿਹਾ ਕਿ ਖਾਲੇ ਵੀ ਬਣ ਰਹੇ ਆ ਸਾਰਾ ਕੁਝ, ਤੇ ਪਰ ਵਿਰੋਧੀਆਂ ਵੱਲੋਂ ਜਿਵੇਂ ਕਿਹਾ ਜਾ ਰਿਹਾ ਕਿ ਕੋਈ ਵੀ ਕੰਮ ਜਿਹੜਾ ਨਹੀਂ ਕੀਤਾ ਜਾ ਰਿਹਾ, ਨਹਿਰੀ ਵਿਭਾਗ ਤੇ ਵੀ ਉਂਗਲਾਂ ਉਠਾਈਆਂ ਜਾਂਦੀਆਂ ਵਾ, ਖਾਲਿਆਂ ਨੂੰ ਲੈ ਕੇ ਵੀ ਕਿਹਾ ਜਾਂਦਾ, ਇਹ ਸਹੀ ਹੈ ਗੱਲ ਬਿਲਕੁਲ?
ਸਾਹਿਬ ਬਹਾਦਰ, ਵਿਰੋਧੀ ਧਿਰ ਚਲੋ ਹੋਣੀ ਵੀ ਚਾਹੀਦੀ ਆ, ਬਿਲਕੁਲ ਵਿਰੋਧੀ ਧਿਰ ਹੋਏਗੀ ਤਾਂ ਜੋ ਕੰਮ ਹੋ ਰਿਹਾ ਨਾ, ਤੇ ਉਹ ਬੋਲਦੇ ਰਹਿਣ, ਕੋਈ ਉਹਦੇ ਨਾਲ ਉਹ ਨਹੀਂ ਹੈਗਾਗਾ। ਤੁਸੀਂ ਆਪ ਖੁਦ ਵੇਖ ਰਹੇ ਆ, ਸਾਡੇ ਏਰੀਏ ਦੇ ਵਿੱਚ ਆ ਨਹਿਰ ਵੀ ਬਣ ਗਈ ਹੈ ਜੀ, ਖਾਲੇ ਵੀ ਪਿਛਲੇ ਬੰਨੇ ਦੋਵਾਂ ਖਾਲਿਆਂ ਦੇ ਪੈ ਗਏ ਆ, ਆਉਣ ਵਾਲੇ ਸਮੇਂ ਦੇ ਵਿੱਚ ਦੂਜੇ ਖਾਲਿਆਂ ਦਾ ਵੀ ਹੋ ਰਿਹਾ ਵਾ ਜੀ ਕੰਮ। ਕੋਈ ਵੀ ਵਿਰੋਧੀ ਧਿਰ ਕੋਈ ਗੱਲ ਨਹੀਂ, ਮਿਹਰਬਾਨੀ ਜੀ, ਆਪੇ ਇਹ ਖੁਦ ਭਰਾ ਆਖਣਗੇ ਵੀ ਵਾਕਿਆ ਇਹ ਕੰਮ ਚੰਗੇ ਹੋ ਰਹੇ ਆ ਤੇ ਚੰਗੇ ਕੰਮਾਂ ਨੂੰ ਚੰਗੇ ਹੀ ਆਖਿਆ ਜਾਏਗਾ ਜੀ।
ਓਕੇ। ਹਾਂਜੀ ਸਿਆਸਨ ਜੀ, ਕਿਵੇਂ ਤੁਹਾਡੇ ਵੀ ਘਰਾਂ ਦੇ ਕੋਲ ਦੀ ਲੰਘਦਾ ਵਾ ਸੇਮ ਨਾਲਾ, ਤੇ ਪਹਿਲੀ ਵਾਰੀ ਜਿਵੇਂ ਕਹਿ ਰਹੇ ਬਾਈ ਜੀ, ਪਹਿਲੀ ਵਾਰੀ ਹੋਈ ਆ ਖਲਾਈ ਵਾਕਈ ਇਹ?
ਅਸੀਂ ਆਪਦੀ ਜ਼ਿੰਦਗੀ ਤਾਂ ਪਹਿਲੀ ਵਾਰੀ ਦੇਖ ਰਹੇ ਆ ਜੀ।
ਅੱਛਾ।
ਮਾਨ ਸਰਕਾਰ ਦਾ ਧੰਨਵਾਦ ਕਰਦੇ ਆ ਔਰ ਸ੍ਰੀ ਨਰੇਸ਼ ਕਟਾਰੀਆ ਜੀ, ਸਾਡੇ MLA ਸਾਹਿਬ ਸ਼ੰਕਰ ਕਟਾਰੀਆ ਜੀ ਔਰ ਨੰਦ ਕਟਾਰੀਆ ਜੀ, ਜਿਨ੍ਹਾਂ ਨੇ ਸਾਡੇ ਆ ਖਲਾਈ ਦਾ ਮੁੱਦਾ ਚੁੱਕਿਆ ਔਰ ਸਾਡੇ ਇਲਾਕੇ ਦਾ ਸੁਧਾਰ ਕੀਤਾ। ਨਹੀਂ ਤਾਂ ਸਾਡੇ 200-250 ਏਕੜ ਜਿਹੜਾ ਉਹ ਡੁੱਬ ਜਾਂਦਾ ਜੀ ਬਾਰਿਸ਼ ਦੇ ਨਾਲ।
ਓਕੇ।
ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਨੇ। ਸਾਡੇ ਨਹਿਰ ਵੀ ਬਹੁਤ ਵਧੀਆ ਬਣ ਗਈ, ਪੱਕੀ ਹੋ ਗਈ ਆ ਔਰ ਖਾਲੇ ਅੰਡਰਗਰਾਉਂਡ ਹੋ ਰਹੇ ਆ। ਪਾਣੀ ਦੀ ਸਾਨੂੰ ਕੋਈ ਸਮੱਸਿਆ ਨਹੀਂ, ਪਾਣੀ ਸਾਡੇ ਨਹਿਰੀ ਪਾਣੀ ਬਹੁਤ ਹੋ ਗਿਆ ਜੀ, ਵਾਧੂ ਆ। ਮੋਟਰਾਂ ਹੀ ਬੰਦ ਰੱਖਦੇ ਆ ਜੀ। ਸਾਡਾ ਬਹੁਤ ਵਧੀਆ ਸੁਧਾਰ ਕੀਤਾ ਸਰਕਾਰ ਨੇ, ਧੰਨਵਾਦ ਕਰਦੇ ਆ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ, ਤੁਸੀਂ ਸਾਰੀ ਗੱਲਬਾਤ ਸੁਣ ਲਈ ਆ। ਜਿਵੇਂ ਪਿੰਡ ਵਾਸੀਆਂ ਦਾ ਕਹਿਣਾ ਵਾ ਕਿ ਜਿਹੜੇ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਸੀ ਕਿ ਪਹਿਲੀ ਵਾਰੀ ਹੋਇਆ ਵਾ ਕਿ ਇਹਦੀ ਖਲਾਈ ਹੋਈ ਆ। ਤੁਹਾਡੇ ਏਰੀਆ ਦੇ ਵਿੱਚ ਜਿਹੜੀ ਉਹ ਕਿਸ ਤਰ੍ਹਾਂ ਦੀ ਡਿਵੈਲਪਮੈਂਟ ਹੋ ਰਹੀ ਹੈ, ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।